ਹਨੀਮੂਨ ਮਨਾਉਣ ਗਏ ਪਤੀ ਨਾਲ ਕੀਤਾ ਵੱਡਾ ਕਾਂਡ। ਪਤਨੀ ਨੇ ਆਪਣੇ ਪਤੀ ਦੀ ਕਰਵਾਈ ਹੱਤਿਆ। ਵਾਰਦਾਤ ਵਿੱਚ ਸ਼ਾਮਿਲ ਤਿੰਨ ਹਮਲਾਵਰਾਂ ਨੂੰ ਕੀਤਾ ਗ੍ਰਿਫਤਾਰ, ਇੱਕ ਦੀ ਭਾਲ ਜਾਰੀ। ਪਤਨੀ ਨੇ ਆਪਣੇ ਸਾਥੀਆਂ ਨਾਲ ਰਲ ਕੇ ਪਤੀ ਦਾ ਕੀਤਾ ਸੀ ਕਤਲ। ਕੀ ਹੈ ਪੂਰੀ ਖਬਰ, ਆਓ ਜਾਣਦੇ ਹਾਂ। ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਮੰਨਤ।
ਹਨੀਮੂਨ ਮਨਾਉਣ ਮੇਘਾਲਿਆ ਗਏ ਇੰਦੌਰ ਦੇ ਟਰਾਂਸਪੋਰਟ ਕਾਰੋਬਾਰੀ ਰਾਜਾ ਰਘੁਵੰਸ਼ੀ ਦੀ ਹੱਤਿਆ ਉਸ ਦੀ ਪਤਨੀ ਸੋਨਮ ਨੇ ਹੀ ਕਰਵਾਈ। ਉਸ ਨੇ ਯੂਪੀ ਦੇ ਗਾਜੀਪੁਰ ਵਿੱਚ ਸਰੈਂਡਰ ਕੀਤਾ। ਵਾਰਦਾਤ ਵਿੱਚ ਸ਼ਾਮਿਲ ਤਿੰਨ ਹਮਲਾਵਰਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਹਮਲਾਵਰ ਮੱਧ ਪ੍ਰਦੇਸ਼ ਦੇ ਹੀ ਰਹਿਣ ਵਾਲੇ ਹਨ। ਇਹਨਾਂ ਵਿੱਚੋਂ ਇੱਕ ਦੀ ਭਾਲ ਜਾਰੀ ਕੀਤੀ ਗਈ। ਮੇਘਾਲਿਆ ਦੇ ਸੀਐਮ ਕੋਨਰਾਡ ਸੰਗਮਾ ਨੇ ਐਕਸ ਤੇ ਸਪੋਰਟ ਕਰਕੇ ਇਹ ਜਾਣਕਾਰੀ ਦਿੱਤੀ। ਫਿਲਹਾਲ ਸੋਨਮ ਦੀ ਬਰਾਮਦਗੀ ਨੂੰ ਲੈ ਕੇ ਦੋ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਪਹਿਲਾਂ ਗਾਜੀਪੁਰ ਐਸਪੀ ਡਾਕਟਰ ਈਰਜ ਰਾਜਾ ਨੇ ਦੱਸਿਆ ਕਿ ਗਸ਼ਤ ਦੌਰਾਨ ਪੁਲਿਸ ਮੁਲਾਜ਼ਮਾਂ ਨੇ ਨੰਦਗੰਜ ਦੇ ਕਾਸ਼ੀ ਢਾਬੇ ਤੇ ਇੱਕ ਮਹਿਲਾ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਪਏ ਦੇਖਿਆ। ਪੁਲਿਸ ਪੁੱਛਗਿੱਛ ਵਿੱਚ ਪਤਾ ਲੱਗਾ ਕਿ ਉਹ ਸੋਨਮ ਰਘੁਵੰਸ਼ੀ ਹੈ, ਜੋ ਆਪਣੇ ਪਤੀ ਰਾਜਾ ਰਘੁਵੰਸ਼ੀ ਨਾਲ ਸ਼ਿਲਾਂਗ ਵਿੱਚ ਲਾਪਤਾ ਹੋਈ ਸੀ। ਦੂਜੇ ਪਾਸੇ ਸੋਨਮ ਦੇ ਪਿਤਾ ਦੇਵੀ ਸਿੰਘ ਨੇ ਦੱਸਿਆ ਕਿ ਰਾਤ ਲਗਭਗ ਦੋ ਵਜੇ ਸੋਨਮ ਗਾਜੀਪੁਰ ਦੇ ਇੱਕ ਢਾਬੇ ਵਿੱਚ ਪਹੁੰਚੀ। ਇੱਥੇ ਢਾਬੇ ਵਾਲੇ ਤੋਂ ਕਹਿ ਕੇ ਭਰਾ ਗੋਵਿੰਦ ਨੂੰ ਕਾਲ ਕੀਤਾ। ਗੋਵਿੰਦ ਨੇ ਗਾਜੀਪੁਰ ਤੋਂ ਆਪਣੇ ਜਾਣਕਾਰ ਉੱਥੇ ਭੇਜੇ। ਇਸ ਦੇ ਬਾਅਦ ਸੋਨਮ ਨਾਲ ਫੋਨ ਤੇ ਗੱਲ ਕਰੀ। ਗਾਜੀਪੁਰ ਐਸਪੀ ਨੇ ਦੱਸਿਆ ਕਿ ਸੋਨਮ ਅਜੇ ਬਿਆਨ ਦੇਣ ਦੀ ਸਥਿਤੀ ਵਿੱਚ ਨਹੀਂ ਹੈ। ਉਹ ਲੰਬੇ ਸਮੇਂ ਤੋਂ ਸੁੱਤੀ ਵੀ ਨਹੀਂ। ਉਸ ਨੂੰ ਗਾਜੀਪੁਰ ਦੇ ਵਨ ਸਟੈਪ ਸੈਂਟਰ ਵਿੱਚ ਮਹਿਲਾ ਪੁਲਿਸ ਦੀ ਨਿਗਰਾਨੀ ਵਿੱਚ ਰੱਖਿਆ ਗਿਆ ਹੈ। ਦੱਸ ਦਈਏ ਕਿ ਰਾਜਾ ਤੇ ਸੋਨਮ ਰਘੁਵੰਸ਼ੀ ਦਾ ਵਿਆਹ ਗਿਆਰਾਂ ਮਈ ਨੂੰ ਹੋਇਆ ਸੀ। ਉਹ ਵੀਹ ਮਈ ਨੂੰ ਹਨੀਮੂਨ ਲਈ ਸ਼ਿਲਾਂਗ ਲਈ ਰਵਾਨਾ ਹੋਏ। ਪਹਿਲਾਂ ਉਹਨਾਂ ਨੇ ਗੁਹਾਟੀ ਵਿੱਚ ਮਾਂ ਕਮਾਖਿਆ ਦੇ ਦਰਸ਼ਨ ਕੀਤੇ। ਉੱਥੋਂ ਤੇਈ ਮਈ ਨੂੰ ਮੇਘਾਲਿਆ ਦੀ ਸ਼ਿਲਾਂਗ ਰਵਾਨਾ ਹੋਏ। ਸ਼ੁਰੂਆਤ ਵਿੱਚ ਪਰਿਵਾਰ ਦੀ ਦੋਵਾਂ ਨਾਲ ਗੱਲ ਹੁੰਦੀ ਸੀ, ਫਿਰ ਸੰਪਰਕ ਟੁੱਟ ਗਿਆ। ਰਾਜਾ ਦੇ ਭਰਾ ਵਿਪਨ ਨੇ ਦੱਸਿਆ ਕਿ ਚੌਵੀ ਮਈ ਤੋਂ ਦੋਵਾਂ ਦੇ ਮੋਬਾਈਲ ਬੰਦ ਹੋ ਗਏ ਸਨ।
ਹਨੀਮੂਨ ਮਨਾਉਣ ਗਏ ਪਤੀ ਨਾਲ ਕੀਤਾ ਵੱਡਾ ਕਾਂਡ। ਪਤਨੀ ਨੇ ਆਪਣੇ ਪਤੀ ਦੀ ਕਰਵਾਈ ਹੱਤਿਆ। ਵਾਰਦਾਤ ਵਿੱਚ ਸ਼ਾਮਿਲ ਤਿੰਨ ਹਮਲਾਵਰਾਂ ਨੂੰ ਕੀਤਾ ਗ੍ਰਿਫਤਾਰ, ਇੱਕ ਦੀ ਭਾਲ ਜਾਰੀ। ਪਤਨੀ ਨੇ ਆਪਣੇ ਸਾਥੀਆਂ ਨਾਲ ਰਲ ਕੇ ਪਤੀ ਦਾ ਕੀਤਾ ਸੀ ਕਤਲ। ਕੀ ਹੈ ਪੂਰੀ ਖਬਰ, ਆਓ ਜਾਣਦੇ ਹਾਂ। ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਮੰਨਤ।
ਹਨੀਮੂਨ ਮਨਾਉਣ ਮੇਘਾਲਿਆ ਗਏ ਇੰਦੌਰ ਦੇ ਟਰਾਂਸਪੋਰਟ ਕਾਰੋਬਾਰੀ ਰਾਜਾ ਰਘੁਵੰਸ਼ੀ ਦੀ ਹੱਤਿਆ ਉਸ ਦੀ ਪਤਨੀ ਸੋਨਮ ਨੇ ਹੀ ਕਰਵਾਈ। ਉਸ ਨੇ ਯੂਪੀ ਦੇ ਗਾਜੀਪੁਰ ਵਿੱਚ ਸਰੈਂਡਰ ਕੀਤਾ। ਵਾਰਦਾਤ ਵਿੱਚ ਸ਼ਾਮਿਲ ਤਿੰਨ ਹਮਲਾਵਰਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਹਮਲਾਵਰ ਮੱਧ ਪ੍ਰਦੇਸ਼ ਦੇ ਹੀ ਰਹਿਣ ਵਾਲੇ ਹਨ। ਇਹਨਾਂ ਵਿੱਚੋਂ ਇੱਕ ਦੀ ਭਾਲ ਜਾਰੀ ਕੀਤੀ ਗਈ। ਮੇਘਾਲਿਆ ਦੇ ਸੀਐਮ ਕੋਨਰਾਡ ਸੰਗਮਾ ਨੇ ਐਕਸ ਤੇ ਸਪੋਰਟ ਕਰਕੇ ਇਹ ਜਾਣਕਾਰੀ ਦਿੱਤੀ। ਫਿਲਹਾਲ ਸੋਨਮ ਦੀ ਬਰਾਮਦਗੀ ਨੂੰ ਲੈ ਕੇ ਦੋ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਪਹਿਲਾਂ ਗਾਜੀਪੁਰ ਐਸਪੀ ਡਾਕਟਰ ਈਰਜ ਰਾਜਾ ਨੇ ਦੱਸਿਆ ਕਿ ਗਸ਼ਤ ਦੌਰਾਨ ਪੁਲਿਸ ਮੁਲਾਜ਼ਮਾਂ ਨੇ ਨੰਦਗੰਜ ਦੇ ਕਾਸ਼ੀ ਢਾਬੇ ਤੇ ਇੱਕ ਮਹਿਲਾ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਪਏ ਦੇਖਿਆ। ਪੁਲਿਸ ਪੁੱਛਗਿੱਛ ਵਿੱਚ ਪਤਾ ਲੱਗਾ ਕਿ ਉਹ ਸੋਨਮ ਰਘੁਵੰਸ਼ੀ ਹੈ, ਜੋ ਆਪਣੇ ਪਤੀ ਰਾਜਾ ਰਘੁਵੰਸ਼ੀ ਨਾਲ ਸ਼ਿਲਾਂਗ ਵਿੱਚ ਲਾਪਤਾ ਹੋਈ ਸੀ। ਦੂਜੇ ਪਾਸੇ ਸੋਨਮ ਦੇ ਪਿਤਾ ਦੇਵੀ ਸਿੰਘ ਨੇ ਦੱਸਿਆ ਕਿ ਰਾਤ ਲਗਭਗ ਦੋ ਵਜੇ ਸੋਨਮ ਗਾਜੀਪੁਰ ਦੇ ਇੱਕ ਢਾਬੇ ਵਿੱਚ ਪਹੁੰਚੀ। ਇੱਥੇ ਢਾਬੇ ਵਾਲੇ ਤੋਂ ਕਹਿ ਕੇ ਭਰਾ ਗੋਵਿੰਦ ਨੂੰ ਕਾਲ ਕੀਤਾ। ਗੋਵਿੰਦ ਨੇ ਗਾਜੀਪੁਰ ਤੋਂ ਆਪਣੇ ਜਾਣਕਾਰ ਉੱਥੇ ਭੇਜੇ। ਇਸ ਦੇ ਬਾਅਦ ਸੋਨਮ ਨਾਲ ਫੋਨ ਤੇ ਗੱਲ ਕਰੀ। ਗਾਜੀਪੁਰ ਐਸਪੀ ਨੇ ਦੱਸਿਆ ਕਿ ਸੋਨਮ ਅਜੇ ਬਿਆਨ ਦੇਣ ਦੀ ਸਥਿਤੀ ਵਿੱਚ ਨਹੀਂ ਹੈ। ਉਹ ਲੰਬੇ ਸਮੇਂ ਤੋਂ ਸੁੱਤੀ ਵੀ ਨਹੀਂ। ਉਸ ਨੂੰ ਗਾਜੀਪੁਰ ਦੇ ਵਨ ਸਟੈਪ ਸੈਂਟਰ ਵਿੱਚ ਮਹਿਲਾ ਪੁਲਿਸ ਦੀ ਨਿਗਰਾਨੀ ਵਿੱਚ ਰੱਖਿਆ ਗਿਆ ਹੈ। ਦੱਸ ਦਈਏ ਕਿ ਰਾਜਾ ਤੇ ਸੋਨਮ ਰਘੁਵੰਸ਼ੀ ਦਾ ਵਿਆਹ ਗਿਆਰਾਂ ਮਈ ਨੂੰ ਹੋਇਆ ਸੀ। ਉਹ ਵੀਹ ਮਈ ਨੂੰ ਹਨੀਮੂਨ ਲਈ ਸ਼ਿਲਾਂਗ ਲਈ ਰਵਾਨਾ ਹੋਏ। ਪਹਿਲਾਂ ਉਹਨਾਂ ਨੇ ਗੁਹਾਟੀ ਵਿੱਚ ਮਾਂ ਕਮਾਖਿਆ ਦੇ ਦਰਸ਼ਨ ਕੀਤੇ। ਉੱਥੋਂ ਤੇਈ ਮਈ ਨੂੰ ਮੇਘਾਲਿਆ ਦੀ ਸ਼ਿਲਾਂਗ ਰਵਾਨਾ ਹੋਏ। ਸ਼ੁਰੂਆਤ ਵਿੱਚ ਪਰਿਵਾਰ ਦੀ ਦੋਵਾਂ ਨਾਲ ਗੱਲ ਹੁੰਦੀ ਸੀ, ਫਿਰ ਸੰਪਰਕ ਟੁੱਟ ਗਿਆ। ਰਾਜਾ ਦੇ ਭਰਾ ਵਿਪਨ ਨੇ ਦੱਸਿਆ ਕਿ ਚੌਵੀ ਮਈ ਤੋਂ ਦੋਵਾਂ ਦੇ ਮੋਬਾਈਲ ਬੰਦ ਹੋ ਗਏ ਸਨ।